ਸਤਿ ਸ੍ਰੀ ਅਕਾਲ ਦੋਸਤੋ, ਠੀਕ ਹੋ ਬਈ? ਆਹ ਦੇਖੋ ਬਈ, ਤੁਹਾਨੂੰ ਅੱਜ ਰਾਈਫਲ ਬਣਾ ਕੇ ਦਿਖਾਉਣੇ ਆ। 3.5 ਫੁੱਟ ਲੰਬੀ ਹੈ ਇਹ, ਦੂਜੀ ਜਿਹੜੀ ਵੱਟ ਵਾਲੀ ਹੁੰਦੀ ਹੈ, ਠੀਕ ਹੈ ਜੀ। ਤੇ ਇਹ ਆਪਾਂ ਨੇ ਕਿਸੇ ਬਾਈ ਨੇ ਕਿਹਾ ਸੀ, ਕਹਿੰਦਾ ਯਾਰ ਬਾਈ ਰਾਈਫਲ ਬਣਾ ਕੇ ਦਿਖਾਓ, ਤੇ ਕਮੈਂਟਾਂ 'ਚ ਕਿਹਾ ਸੀ ਬਾਈ ਨੇ। ਤੇ ਆਹ ਦੇਖੋ, ਤੇ ਸਿੰਪਲ ਦੂਜੀ ਰਾਈਫਲ ਜਿਹੜੀ ਪੁਰਾਣਾ ਮਾਡਲ ਹੁੰਦੀ ਸੀ। ਤੇ ਕਮੈਂਟਾਂ 'ਚ ਦੱਸੋ ਕਿਵੇਂ ਲੱਗੀ, ਤੇ ਵਧੀਆ ਲੱਗੀ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ, ਠੀਕ ਹੈ। ਤੇ ਦੇਖੋ, ਚੈੱਕ ਕਰੋ ਕਿਵੇਂ ਲੱਗਦੀ ਹੈ। ਆਪਾਂ ਆਪ ਹੀ ਹੱਥੀਂ ਲੀਕੀ ਹੈ ਇਹ, ਕੋਈ ਇਹਦੇ 'ਤੇ ਉਹ ਨਹੀਂ ਰੱਖਿਆ ਹੈਗਾ। ਤੇ 3.5 ਫੁੱਟ ਇਹ ਲੰਬਾਈ ਹੈ ਇਹਦੀ, ਠੀਕ ਹੈ ਜੀ। ਤੇ ਇੱਧਰੋਂ ਆਪਾਂ ਇਹਨੂੰ ਨਾਲੀ ਬਣਾਉਣਾ ਇਹਦੀ, ਇਹ ਆਪਾਂ ਵੱਖਰੀ ਨਹੀਂ ਲਾਉਂਦੇ, ਲੱਕੜ ਦੇ ਵਿੱਚੋਂ ਹੀ ਕੱਢੀ ਹੈ। ਤੇ ਜੇ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰੋ, ਚੈਨਲ ਨੂੰ ਕਰ ਲਿਓ ਫੋਲੋ, ਤੇ ਅੱਗੇ ਤੋਂ ਹੋਰ ਘੈਂਟ ਤੋਂ ਘੈਂਟ ਪਾਵਾਂਗੇ ਵੀਡੀਓ। ਤੇ ਬਾਕੀ ਕਮੈਂਟਾਂ 'ਚ ਜ਼ਰੂਰ ਦੱਸਿਓ ਅੱਗੇ ਗਾਹਾਂ ਕੀ ਬਣਾਉਣਾ ਗਾ, ਆਪਾਂ ਉਹ ਚੀਜ਼ ਬਣਾ ਕੇ ਪਾਇਆ ਕਰਾਂਗੇ, ਠੀਕ ਹੈ ਜੀ। ਦੇਖੋ ਕਿਵੇਂ ਲੱਗਦਾ। ਤੇ ਇੱਧਰੋਂ ਆਪਾਂ ਨੇ ਇੱਥੋਂ ਇਹਦਾ ਨਾਲੀ ਵਾਲੀ ਜਗ੍ਹਾ ਬਣਾਈ ਹੈ ਤਾਂ, ਤੇ ਦੇਖੋ ਓਕੇ ਕਰਤੀ ਜਮਾਂ, ਤੇ ਜਮਾਂ ਸੇਮ ਕਾਪੀ ਕਰਤੀ ਹੈਗੀ। ਬੱਚਿਆਂ ਵਾਸਤੇ ਖੜਿਆ ਹੋਣਾ ਕਈ ਵਾਰ, ਅਗਰ ਤੁਸੀਂ ਗਲਤ ਮਲਤ ਪਾਸੇ ਲੈ ਜਾਓ। ਦੇਖੋ, ਐਨ ਘੈਂਟ ਬਣਾਤੀ ਪੂਰੀ। ਦੇਖੋ, ਚੈੱਕ ਕਰੋ ਕਿਵੇਂ ਲੱਗਦੀ ਹੈ। ਜੇ ਵਧੀਆ ਲੱਗੀ, ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਨੂੰ, ਤੇ ਕਮੈਂਟਾਂ 'ਚ ਜ਼ਰੂਰ ਦੱਸੋ ਕਿਵੇਂ ਲੱਗੀ। ਓਕੇ, ਧੰਨਵਾਦ।